ਜੋ ਸਾਡੀ ਪਾਰਟੀ ਵੱਲੋਂ ਹੁਕਮ ਹੋਇਆ ਹੈ ਉਹ ਸਾਡੀ ਸਹਿਮਤੀ ਹੈ ਅੱਗੇ ਅਸੀਂ ਤਿੰਨ ਵਰੀ ਕੌਂਸਲਰ ਰਹੇ ਹਾਂ ਬਹੁਤ ਕੰਮ ਕੀਤਾ ਇਲਾਕੇ ਦਾ ਫੋਨ ਵੀ ਕਰਾਂਗੇ ਜੋ ਸਾਡਾ ਫਰਜ਼ ਏ ਉਹ ਅਸੀਂ ਪੂਰਾ ਨਿਭਾਵਾਂਗੇ ਸਾਡਾ ਗੰਦਾ ਪਾਣੀ ਮਿੱਟੀ ਉਸ ਦੀ ਚੰਦਾ ਹੈ ਬਿਜਲੀ ਖਰਾਬ ਤਾਰਾ ਖਰਾਬ ਮੈਸੇਵਿਕ ਦੇ ਨਾਲ ਉਸ ਸਾਰੇ ਹੱਲ ਕਰਾਂਗੇ ਅੱਜ ਨਹੀਂ ਤੁਸੀਂ ਇਹਦੇ ਮੁੱਦੇ ਨੂੰ ਲੈ ਕੇ ਕਿਉਂਕਿ ਮੁੱਢੀ ਵਸਤੀ ਦੇ ਵਿੱਚ ਆਪਾਂ ਜਿਹੜਾ ਸਟੇਟ ਵਾਲੀ ਗੱਲ ਕਰੀ ਦੇ ਕਾਫੀ ਮੁੱਦੇ ਨੇ మేనేజ్ సికిరే మోడల్ ਨੂੰ ਲੈ ਕੇ ਜਿਹੜਾ ਹੈਗਾ ਇਹ ਤੋਂ ਅਸੀਂ ਸਾਰੇ ਲੱਗ ਕੇ ਨੇ ਜਿਹੜੇ ਜਿਹੜੇ ਮਿਲਦੇ ਨੇ ਤੁਹਾਨੂੰ ਅਸੀਂ ਸਾਰੇ ਦੇ ਕੰਮ ਕਰਦੇ ਜੋ ਸਾਨੂੰ ਸੇਵਾ ਮਿਲੇਗੀ ਉਹ ਸਾਰੀ ਕਰਾਂਗੇ ਆਪਣੀ ਫਾਟਨਾ ਦੇਖੀਓ ਕੋਈ ਵੀ ਗੱਲ ਤਾਂ ਇਹ ਬਾਕੀ 파ਟੀ ਬਾਕੀ 파ਟੀ ਦੇ ਜਿਹੜੇ ਕੈਂਡੀਡੇਟ ਹੈ ਡਿੱਗ ਗਏ ਕੋਈ ਨਹੀਂ ਆਪਣਾ ਅਸੀਂ ਆਪਣੀ ਸੇਵਾ ਕਰਾਂਗੇ ਅਸੀਂ ਦੇਖੋ ਤੇ ਕਰਾਂਗੇ ਜੇ ਵੀ ਸਾਨੂੰ ਸੇਵਾ ਮਿਲੇ ਉਹ ਵੀ ਕਰਾਂਗੇ ਪਰ ਇਸੇ ਸੌਮੇ ਕੰਮ ਕਰਦੇ ਰਹਾਂਗਾ ਮੁੱਦਾ ਵਿਸ਼ਵਾਸ ਜਿਹੜਾ ਹੈ ਉਹ ਦਿਖਾਏ ਪੀਪੀ ਜਗੀਰ ਕੋਰ ਤੁਕ ਵੀ ਤੁਸੀਂ ਬਾਰੇ ਉਹ ਪਾਰਟੀ ਦੇ ਸਾਰੇ ਨਮਾਂ ਦੇਖ ਦਿੱਤੇ ਸੀ ਉਹਨਾਂ ਨੇ ਸਭ ਨੂੰ ਛੁੜ ਦੇਖੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਮਹਿਸੂਸ ਕਰਦਾ ਹੈ ਕਿ ਪਾਰਟੀ ਦਾ ਜਿਹੜਾ ਵਰਕਰ ਹੋਵੇ ਜਿਹਨੇ ਲੰਬਾ ਸਮਾਂ ਸੇਵਾ ਕੀਤੀ ਹੋਵੇ ਜਿਹੜਾ قربਾਨੀਆਂ ਦੇ ਨਾਲ ਜੁੜਿਆ ਹੋਵੇ ਜਿਹਨੇ ਲੋਕਾਂ ਵਿੱਚ ਵਿਚਰ ਕੇ ਆਮ ਲੋਕਾਂ ਵਿੱਚ ਆਪਣੀ ਥਾਂ ਬਣਾਈ ਹੋਵੇ ਤੇ ਮਿਹਨਤੀ ਹੋਵੇ ਡੈਡੀਕੇਟਿਡ ਹੋਵੇ ਸਿੱਦਤ ਨਾਲ ਪਾਰਟੀ ਵਿੱਚ ਆਪਣੀ ਜਮੋਦ ਨਬਾਬੇ ਨੂੰ ਮੌਕਾ ਦੇਣਾ ਚਾਹੀਦਾ ਮੇਰੇ ਖਿਆਲ ਲੈ ਕੇ ਅਸੀਂ ਚਾਰ ਸਾਡੀ ਜੇ ਡਿਊਟੀ ਲੱਗੀ ਸੀ ਡਾਕਟਰ ਸੁਖੀ ਸਾਹਿਬ ਦਾ ਗੁਰਪਸਰ ਪਤਾ ਆਪਸੇ ਜੀ ਬਡਾਲਾ ਸਾਹਿਬ ਕੇਪੀ ਸਾਹਿਬ ਤੇ ਬਾਕੀ ਸਾਰੀ ਜ਼ਿਲ੍ਹੇ ਦੀ ਜਥੇਬੰਦੀ ਅਸੀਂ ਸਾਰਿਆਂ ਨੇ ਤਿੰਨ ਦਿਨ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਅਰਜ਼ੀਆਂ ਲਈਆਂ ਔਰ ਪੂਰੀ ਖੋਖੜਤਾਲ ਕੀਤੀ ਔਰ ਇੰਟਰਵਿਊਸ ਕੀਤੀ ਅਸੀਂ ਇਹ ਨਹੀਂ ਵੇਖਿਆ ਕਿ ਕੋਈ ਵੱਡਾ ਅਮੀਰ ਹੋਵੇ ਕੋਈ ਪੈਸੇ ਵਾਲਾ ਹੋਵੇ ਤੇ ਬਹੁਤ ਵੱਡਾ ਦਿਗਜ ਹੋਵੇ ਅਸੀਂ ਵੀ ਆ ਸਕਦੇ ਸੀ ਸਾਡੇ ਕੋਲ ਵੀ ਹੁਣੇ ਕੇਪੀ ਸਾਹਿਬ ਚੋਣ ਲੜ ਕੇ ਹਟੇ ਆ ਸੁਖੀ ਸਾਹਿਬ ਸਾਡੇ ਕੋਲ ਸੀਗੇ ਵੱਡੇ ਹੋਰ ਵੀ ਸਾਡੇ ਸੀਨੀਅਰ ਲੀਡਰ ਹੈਗੇ ਆ ਪਰ ਅਸੀਂ ਇਹ ਸੋਚਿਆ ਕਿ ਅਸੀਂ ਭਾਰਗ ਦੇ ਵਿੱਚੋਂ ਬੈਸਟ ਵਿੱਚੋਂ ਅੰਦਰੋਂ ਅਸੀਂ ਕੈਂਡੀਡੇਟ ਲੈਣਾ ਇਹ ਪਹਿਲੀ ਵਾਰ ਹੈ ਕਿ ਚੋਣ ਜਿਹੜਾ ਹੈ 22 ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੋਣ ਲੜ ਗਿਆ ਕਿਉਂਕਿ ਇਹ ਸਦਾ ਭਾਜਪਾ ਦੀ ਚੋਣ ਰਹੀ ਰਹੀ ਹੈ ਸੀਟ ਅਸੀਂ ਪਹਿਲੀ ਵਾਰੀ ਇੱਥੇ ਤੁਰੇ ਆ ਤੇ ਮੈਂ ਬੇਨਤੀ ਕਰਾਂਗੀ ਸਾਰਿਆਂ ਨੂੰ ਕਿ ਭਾਰਤੀ ਜਨਤਾ ਪਾਰਟੀ ਨਾਲ ਜਿੱਥੇ ਅਸੀਂ ਪਹਿਲਾਂ ਬਹੁਤ ਸੇਵਾ ਕਰਦੇ ਰਹੇ ਹਾਂ ਅੱਜ ਅਸੀਂ ਇਕੱਲੇ ਤੌਰ ਦੇ ਉੱਤੇ ਆਪਣਾ ਉਮੀਦਵਾਰ ਉਤਾਰਿਆ ਬੀਬੀ ਸਰਜੀਤ कौर ਜੀ ਜਿਹੀ ਸੇਵਾਵਾਂ ਦੇਖੀਆਂ ਉਹ ਦੋ ਵਾਰ ਆਪ ਕਾਉਂਸਲਰ ਰਹੇ ਪਾਮੇ ਇੱਕ ਘਰੇਲੂ ਔਰਤ ਹੈ ਪਰ ਉਹਦੀ ਪਾਰਟੀ ਪ੍ਰਤੀ ਵਫਾਦਾਰੀ ਔਰ ਪਾਰਟੀ ਨਾਲ ਜਿੰਨੀ ਉਹਨੇ ਮੇਸ਼ਰ ਘਰ ਘਰ ਵਿੱਚ ਜਾ ਕੇ ਸਮਾਜ ਦੀ ਸੇਵਾ ਕੀਤੀ ਹੈ ਉਹਨਾਂ ਦੇ ਪ੍ਰਤੀ ਸਦਾਰ ਰੀਤਮ ਸਿੰਘ ਜੀ ਸਵਰਗਵਾਸੀ ਉਹ ਵੀ ਕਾਉਂਸਲਰ ਰਹੇ ਤੇ ਉਹਨਾਂ ਦੀ ਥਾਂ ਹੈ ਨਾ ਹੈ ਮਿੱਠੂ ਬਸਤੀ ਦੇ ਵਿੱਚ ਤੇ ਉਥੇ ਥਾਂ ਐਸੀ ਹੈ ਕਿ ਸਾਰੇ ਲੋਕ ਇਹਨਾਂ ਨੂੰ ਜਾਣਦੇ ਆ ਔਰ ਜਿਸ ਦਾ ਨਾਮ ਵੀ ਵੱਡਾ ਹੋਵੇ ਨਾਮ ਵੀ ਉੱਚਾ ਹੋਵੇ ਲੋਕਾਂ 'ਚ ਕੱਲ ਵੀ ਹੋਵੇ ਅਸੀਂ ਸੋਚਿਆ ਕਿ ਆਮ ਲੋਕਾਂ ਦੇ ਵਿੱਚੋਂ ਜੇ ਅਸੀਂ ਕੈਂਡੀਡੇਟ ਉਤਾਰਾਂਗੇ ਤੇ ਜ਼ਰੂਰ ਕਿਰਪਾ ਹੋਏਗੀ ਕਿ ਲੋਕ ਜਿਹੜੇ ਐ ਪ੍ਰਵਾਨ ਕਰਨਗੇ ਤੁਸੀਂ ਕਿੰਨਾ ਕੁ ਸੋਚਦੇ ਹੋ ਕਿ ਕਿਹਨੇ ਕੁਲੀਡ ਦੇ ਨਾਮ ਜਿੱਤਣਗੇ ਤੇ ਮੇਨ ਇੱਕ ਸਵਾਲ ਜ਼ਰੂਰ ਬਣ ਉੱਠਦਾ ਹੈਗਾ ਕਿ ਇੱਡੇ ਵੱਡੇ ਲੀਡਰ ਜਿਨ੍ਹਾਂ ਕੋਲ ਪੈਸਾ ਹੈ ਤੇ ਪਾਵਰ ਵੀ ਹੈ ਉਨਾ ਦੀ ਅੱਗੇ ਇਹ ਕਿਵੇਂ ਟਿਕਣਗੀ ਇਸ ਦਾ ਅਸੀਂ ਨਾ ਪੈਸੇ ਦੀ ਗੱਲ ਸੋਚੀਏ ਜੀ ਨਾ ਅਸੀਂ ਪਾਵਰ ਦੀ ਸੋਚੀਏ ਨਾ ਅਸੀਂ ਕੋਈ ਲੋਕਾਂ ਕੋਲ ਤਸ਼ੱਦਦ ਕਰਕੇ ਵੋਟ ਲੈਣੀ ਹੈ ਨਾ ਅਸੀਂ ਕੋਲ ਵੋਟ ਪੈਸਾ ਲੈ ਕੇ ਲੈਣੀ ਹੈ ਨਾ ਅਸੀਂ ਕੋਈ ਨਸ਼ੇ ਦੀ ਵਰਤੋਂ ਕਰਕੇ ਲੈਣੀ ਅਸੀਂ ਤੇ ਰਿਕਵੈਸਟ ਕਰਾਂਗੇ ਪਾਰਟੀ ਦਾ ਇਤਿਹਾਸ ਦੱਸਾਂਗੇ ਪਾਰਟੀ ਵੱਲੋਂ ਪਿਛਲੀਆਂ ਸਰਕਾਰਾਂ 'ਚ ਕੀਤੇ ਕੰਮ ਦੱਸਾਂਗੇ ਔਰ ਪਾਰਟੀ ਵੱਲੋਂ ਜਾਂ ਸਰਗੀਆਂ ਸਰਕਾਰਾਂ ਵਿੱਚ ਜੋ ਲੋਕਾਂ ਨੂੰ ਰਿਵਾਇਤਾਂ ਦਿੱਤੀਆਂ ਗਈਆਂ ਜੋ ਲੋਕਾਂ ਦੀ ਸੇਵਾ ਕੀਤੀ ਗਈ ਹੈ ਉਹਦੇ ਆਧਾਰ 'ਤੇ ਵੋਟ ਮੰਗਾਂਗੇ ਔਰ ਬੀਬੀ ਜੀ ਦੀ ਸੇਵਾ ਜਿਹੜੀ ਹੈ ਬਿਲਕੁਲ ਨਿਸ਼ਕਾਮ ਹੋ ਕੇ ਜਿਹੜੀ ਸੇਵਾ ਕੀਤੀ ਉਹਦੇ ਅਧਾਰ ਤੇ ਕਰਾਂਗੇ ਵੱਡੇ ਵੱਡੇ ਦਿਗਜ ਵੀ ਜਿਹੜੇ ਆ ਉਹ ਵੀ ਡਿੱਗ ਪੈਂਦੇ ਆ ਜਦੋਂ ਉਹਨਾਂ ਦੇ ਅਸੀਂ ਕੰਮਾਂ ਵੱਲ ਦੇਖ ਜੀ ਜੇ ਦੇਖਿਆ ਜਾਵੇ ਅੱਜ ਵੈਸਟ ਦੇ ਵਿੱਚ ਮੇਰਾ ਖਿਆਲ ਹੈ ਜੇ ਸਭ ਤੋਂ ਵੱਧ ਨਸ਼ਾ ਹੋਏਗਾ ਤੇ ਵੈਸਟ ਹਲਕੇ ਵਿੱਚ ਹੋਏਗਾ ਇਹ ਦਿਗਜ ਉਦੋਂ ਕਰੋ ਚੁੱਕੇ ਸੀ ਜਿਨ੍ਹਾਂ ਲੋਕਾਂ ਨੇ ਸੇਵਾ ਪਹਿਲਾਂ ਵੀ ਕੀਤੀ ਹੈ बतौर ਐਮਐਲਏ ਇਹ ਦਿਗਜ ਉਦੋਂ ਵੀ ਇੱਥੇ ਸੀ ਜਦੋਂ ਲਾਟਰੀਆਂ ਦਾ ਕੰਮ ਹੁੰਦਾ ਹੈ ਜਿਹੜੀਆਂ ਕਿ ਲਾਟਰੀਆਂ ਦੇਸ਼ ਦੇ ਵਿੱਚ ਬੰਦ ਹੈ ਆਨਲਾਈਨ ਲਾਟਰੀ ਮੇਰਾ ਖਿਆਲ ਹੈ ਕਿ ਜਿਹਨੂੰ ਤੁਸੀਂ ਦਿਗਜ ਕਹਿੰਦੇ ਆ ਉਸ ਹਾਲਕੇ ਚੋਣ ਲੜ ਰਿਹਾ ਐ ਐਮਐਲਏ ਉਹ ਆਪ ਇਹ ਕੰਮ ਕਰਦੇ ਆ ਸੋ ਮੈਂ ਸਮਝਦੀ ਆ ਕਿ ਅੱਜ ਜਿੰਨੀ ਉੱਥੇ ਪਾਣੀ ਦੀ ਬੁਰੀ ਦਰਦਸ਼ਾ ਹੈ ਉੱਥੇ ਗੰਦਾ ਪਾਣੀ ਦੀ ਜੋ ਹਾਲਤ ਹੈ ਮੈਂ ਇਸ ਤਰ੍ਹਾਂ ਕਹੀ ਸੀ ਬਿਜਲੀ ਦਾ ਪੂਰਾ ਹਾਲ ਹੈ ਜਿਹੜੇ ਹਾਲਾਤ ਨੇ ਲੋਕਾਂ ਦੇ ਮੈਂ ਮਿੱਠੂ ਬਸਤੀ ਦੇ ਵਿੱਚ ਬਸਤੀ ਮਿੱਠੂ ਚ ਕਹੀ ਸੀ ਉਹਨਾਂ ਲੋਕਾਂ ਨੇ ਆਪਣੀ ਫਰਿਆਦ ਕੀਤੀ ਕਿ ਅਸੀਂ ਬਹੁਤ ਔਖੇ ਆਂ ਇਹ ਸਰਕਾਰ ਤੋਂ ਸਾਨੂੰ ਬਚਾਓ ਦੇ ਆਪਣੀ ਸਾਡੀ ਆਵਾਜ਼ ਉਠਾਉਣ ਲਈ ਕੋਈ ਨਾ ਕੋਈ ਅੱਗੇ ਆਉ। ਸੋ ਅਸੀਂ ਉਸ ਗੱਲ ਨੂੰ ਦੇਖਦੇ ਹੋਏ ਹਾਂ ਸ਼੍ਰੋਮਣੀ ਅਕਾਲੀ ਕਲ ਦਾ ਅੰਦੀਵਰ ਪੀਬੀ ਸਰਜੀਤ ਕਰਨੋ ਸਰਦਾਰ ਸਾਹਿਬ ਜੀ ਬਦਲ ਸਾਹਿਬ ਦੀ ਸ਼ਾਮਤੀ ਦੇ ਨਾਲ ਪ੍ਰਧਾਨ ਸਾਹਿਬ ਨੇ ਸਾਡੇ ਕੋਲੋਂ رائے ਲਈ ਹੈ। ਅਸੀਂ رائے ਦਿੱਤੀ ਹੈ ਔਰ ਉਹਨਾਂ ਨੇ ਜਦੋਂ ਖਰੀ ਝੰਡੀ ਦਿੱਤੀ ਹੈ ਕਿ ਜੋ ਤੁਸੀਂ ਕੀਤਾ ਸਾਰੇ ਨਾ ਮੈਨੂੰ ਪ੍ਰਵਾਨ ਹੈ। ਇਸ ਕਰਕੇ ਸਿੰਪਲ